ਦੀਪਕ।
ਆਓ।
ਤੁਹਾਨੂੰ ਲਵ ਮੈਰਿਜ ਤੇ ਅਰੇਂਜ ਮੈਰਿਜ ਵਿੱਚ ਪਤਾ ਕੀ ਫਰਕ ਆ?
ਹਾਂ, ਪਤਾ ਹੈ।
ਅਰੇਂਜ ਮੈਰਿਜ ਕੀ ਆ?
ਅਰੇਂਜ ਮੈਰਿਜ ਹੈਗੀ, ਮੰਨ ਲਾ ਆਪਾਂ ਤੁਰੇ ਜਾਣ ਲੱਗ ਰਹੇ ਆਂਗੇ, ਤੁਰੇ ਜਾਂਦੇ ਨੂੰ ਅਚਾਨਕ ਤੋਂ ਕੋਈ ਸੱਪ ਆ ਕੇ ਦੰਦੀ ਵੱਢ ਲੇ, ਉਹਨੂੰ ਅਰੇਂਜ ਮੈਰਿਜ ਕਹਿੰਦੇ ਨੇ।
ਅੱਛਾ, ਤੇ ਲਵ ਮੈਰਿਜ?
ਲਵ ਮੈਰਿਜ ਹੈ, ਮੰਨ ਲਾ ਆਪਾਂ ਖੇਤਾਂ 'ਚ ਚਲੇ ਗਏ, ਖੇਤਾਂ 'ਚ ਜਾ ਕੇ ਆਪਾਂ ਸੱਪ ਲੱਭਿਆ, ਸੱਪ ਲੱਭਣ ਤੋਂ ਬਾਅਦ ਆਪਾਂ ਉਹਦੇ ਮੂਹਰੇ ਭੰਗੜੇ ਪਾਏ, ਭੰਗੜੇ ਪਾ ਕੇ ਸੱਪ ਨੂੰ ਕਿਹਾ, ਆ ਜਾ, ਵੱਢ ਲੈ ਦੰਦੀ, ਵੱਢ ਲੈ ਦੰਦੀ, ਵੱਢ ਲੈ ਦੰਦੀ। ਇਹਨੂੰ ਲਵ ਮੈਰਿਜ ਕਹਿੰਦੇ ਨੇ।
No, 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 no.
ਆਹ ਫਰਕ ਹੈ।